ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਸਤਿਗੁਰ ਸੱਚੇ ਪਾਤਸ਼ਾਹ ਹੁਕਮ ਕਰਦਿਆਂ ਸਾਰ ਤੁਰ ਪਏ ਸ਼ਹਿਰ ਕਪੂਰਥਲੇ ਨੂੰ ਪੂਰਨ ਪਾਲਣਹਾਰ। ਵਾਸੀ ਨੂਰੋਵਾਲ ਨਗਰ ਦੇ ਮਾਈ ਭਾਈ ਬਿਰਧ ਬੱਚੇ ਤੇ ਜਵਾਨ ਵਿਦਿਆ ਕਰਨ ਗੁਰਾਂ ਨੂੰ ਗਏ ਸਤਿਗੁਰ ਜੀ ਦੇ ਗੁਰ ਅਸਥਾਨ। ਚਿਹਰੇ ਉੱਤੇ ਛਾਈ ਉਦਾਸੀ, ਹੋਠਾਂ ਤੋਂ ਉੱਡ ਗਈ ਮੁਸਕਾਨ, ਦਿਲ ਖਾਲੀ ਤੇ ਨੈਣ ਭਰੇ ਹੋਏ ਫਿਰਦੇ ਫੜਕਣ ਬੰਦ ਜ਼ਬਾਨ। ਸਾਰੇ ਚਾਹੁੰਦੇ ਸਤਿਗੁਰ ਜੀ ਨੂੰ ਨੂਰੋਵਾਲ ਚ ਲਈਏ ਰੱਖ, ਸਤਿਗੁਰ ਜੀ ਦਾ ਦੇਖ ਵਿਛੋੜਾ ਡੁਸਕਣ ਪੈ ਗਲੀਆਂ ਦੇ ਕੱਖ। ਧੀਰਜ ਦੇ ਕੇ ਸੰਗਤਾਂ ਤਾਈਂ ਕੀਤਾ ਸਤਿਗੁਰ ਇੰਜ ਅਰਸਾਦ, ਅਸੀਂ ਤਾਂ ਸੰਗ ਤੇ ਪਾਸ ਤੁਹਾਡੇ ਜਦੋਂ ਕਰੋਗੇ ਹਿਰਦੇ ਆਜ਼ਾਦ। ਸੰਗਤਾਂ ਸ਼ਹਿਰ ਕਪੂਰਥਲੇ ਦੀਆਂ ਲੈਣ ਆਈਆਂ ਨੇ ਪਿਆਰੇ ਜੋ ਸਾਡੇ ਲਈ ਸਵਾਰੀ ਖਾਤਰ ਘੋੜੇ ਨਾਲ ਲਿਆਈਆਂ ਦੋ ਤਿਲੇ ਮੜੀਆ ਕਾਠੀਆਂ ਉੱਪਰ ਹਾਰ ਖਮੇਲਾ ਗਲ ਵਿੱਚ ਪਾਏ। ਘੋੜਿਆਂ ਦੇ ਇਉਂ ਲਿਸ਼ਕਣ ਪਿੰਡੇ ਨਜ਼ਰ ਵਹਿੰਦਿਆਂ ਤਿਲਕਦੀ ਜਾਏ। ਸਤਿਗੁਰੂ ਬੈਠੇ ਘੋੜੇ ਉੱਪਰ, ਏਦਾਂ ਦੇਣ ਏਦਾਂ ਸਤ ਪਰਮੇਸ਼ਵਰ ਦਖ, ਸ਼ਿਵ ਸ਼ੰਕਰ ਜੀ ਨੰਦੀ ਗਣ ਤੇ ਬੈਠੇ ਹੋਣ ਪ੍ਰਭੂ ਪ੍ਰਤੱਖ। ਇੱਕ ਘੋੜੇ ਤੇ ਸੇਵਕ ਬਹਿ ਗਿਆ ਸਤਿਗੁਰੂ ਜੀ ਦੇ ਹੁਕਮ ਅਨੁਸਾਰ। ਸਤਿਗੁਰ ਜੀ ਦਾ ਟਹਿਲੂਆ ਹੁਕਮੀ ਬੰਦਾ ਖਿਦਮਤਗਾਰ। ਵਿਦਿਆ ਕਰਨ ਗੁਰਾਂ ਨੂੰ ਆਏ ਜੋ ਸਤਿਗੁਰ ਦੇ ਸ਼ਰਧਾਵਾਨ, ਸਭ ਨੂੰ ਗੁਰਾਂ ਅਸੀਸਾਂ ਬਖਸ਼ੀਆਂ, ਬਖਸ਼ਿਸ਼ ਕੀਤੇ ਗੁਰ ਵਰਦਾਨ। ਗੱਡੇ ਉੱਪਰ ਵਿਛੇ ਗਲੀਚੇ ਰੰਗ ਬਰੰਗੇ ਬੂਟੇਦਾਰ, ਉੱਪਰ ਬੈਠੇ ਭੇਖ ਰਤਨ ਸਨ ਸਾਧੂ ਰਾਗੀ ਸਾਹਿਤਕਾਰ। ਪਰ ਕੁਝ ਸ਼ਰਧਾਲੂ ਨਾਲ ਗੁਰਾਂ ਦੇ ਪਿੰਡੋਂ ਤੁਰ ਪਏ ਜੋਰੋ ਜੋਰ। ਸਤਿਗੁਰ ਜੀ ਦੇ ਪਿਆਰ ਦਾ ਐਸਾ ਵੱਧ ਗਿਆ ਦਿਲ ਵਿੱਚ ਲੋਰ। ਸਭ ਨੂੰ ਅੱਗੇ ਆਦਿ ਸਮੇਂ ਦਾ ਕੌਮੀ ਝੰਡਾ ਲਾਲ ਮਹਾਨ, ਜਿਸ ਦੇ ਉੱਪਰ ਉਕਰਿਆ ਸੁੰਦਰ ਤੀਰ ਕਮਾਨ ਨਿਸ਼ਾਨ। ਉਸ ਤੋਂ ਅੱਗੇ ਨਾਗ ਫਣੀ ਗੂੰਜਣ ਸ਼ੰਖ ਨਾਦ ਅਤੇ ਘੜਿਆਲ ਸਾਜ਼ ਵਜਾਉਂਦੇ ਸੁਲਝੇ ਰਾਗੀ ਰੰਗੇ ਸਨ ਜੋ ਭਗਤੀ ਨਾਲ। ਸੇਵਕ ਫੜਦੇ ਪੜ੍ਹਦੇ ਸ਼ਬਦ ਗੁਰਾਂ ਦਾ, ਚਿਹਰੀ ਚਮਕੇ ਜਾਹੋ ਜਲਾਲ, ਗੂੰਜਾਂ ਪੈਂਦੀਆਂ ਅੰਬਰਾਂ ਤੀਕਰ ਅਰਸ਼ ਫਰਸ਼ ਹੋਏ ਨਿਹਾਲ। ਸ਼ਰਧਾ ਦੇ ਸੰਗ ਸੰਗਤਾਂ ਜਪਦੀਆਂ ਗੁਰੂ ਵਾਲਮੀਕ ਦਾ ਨਾਮ, ਚਾਰ ਚੁਫੇਰੇ ਵੰਡ ਰਹੀ ਸੀ ਭਰ ਭਰ ਕੇ ਅੰਮ੍ਰਿਤ ਦੇ ਜਾਮ।
ਸਤਿਗੁਰ ਜੀ ਦਾ ਲਾਉਣ ਜੈਕਾਰਾ ਜਦ ਸ਼ਰਧਾਲੂ ਲਾ ਕੇ ਜ਼ੋਰ। ਦੇਵ ਲੋਕ ਤੱਕ ਗੂੰਜਾਂ ਪਹੁੰਚਣ, ਹਿਰਦਿਓਂ ਨਿਕਲੇ ਜਦ ਕਨਕੋਰ। ਘੋੜੇ ਉੱਪਰ ਸਤਿਗੁਰ ਬੈਠੇ, ਹੱਥੀਂ ਫੜ ਘੋੜੇ ਦੀ ਵਾਗ। ਘੋੜੇ ਨੂੰ ਜੱਗ ਮੱਥਾ ਟੇਕੈ, ਜਾਗ ਪਏ ਘੋੜੇ ਦੇ ਭਾਗ। ਮਿਹਰ ਗੁਰਾਂ ਦੀ ਉਸ ਘੋੜੇ ਤੇ, ਘੋੜਾ ਤੁਰਦਾ ਮਟਕਾਂ ਨਾਲ। ਗਿਣ ਗਿਣ ਪੈਰ ਧਰਤੇ ਧਰਦਾ, ਘੋੜਾ ਤੁਰੇ ਹੰਸ ਦੀ ਚਾਲ। ਜਿਸ ਤੇ ਬਖਸ਼ਿਸ਼ ਸਤਿਗੁਰ ਕਰਦੇ, ਕਰੇ ਉਹਦੀ ਪ੍ਰਦੱਖਣਾ ਜੱਗ। ਤਨ ਮਨ ਠਰ ਜਾਏ ਉਸ ਪ੍ਰਾਣੀ ਦਾ, ਕਾਮ ਕ੍ਰੋਧ ਦੀ ਬੁਝ ਜਾਏ ਅੱਗ। ਕਪੂਰਥਲੇ ਦੇ ਲਾਗੇ ਸਤਿਗੁਰੂ ਪਹੁੰਚ ਗਏ ਜਦ ਸੰਗਤਾਂ ਸੰਗ। ਅੱਗੋਂ ਲੈਨ ਖਲਕਤਾਂ ਆਈਆਂ, ਜਿਨ੍ਹਾਂ ਦੇ ਹਿਰਦੇ ਪ੍ਰੇਮੀ ਪ੍ਰੇਮ ਤੰਗ। ਸੰਗਤਾਂ ਸ਼ਹਿਰ ਕਪੂਰਥਲੇ ਦੀਆਂ ਏਦਾਂ ਆਈਆਂ ਉਸੇ ਪਲ। ਗਰਮੀ ਰੁੱਤੇ ਜਿਵੇਂ ਪਿਆਸੇ ਭੱਜੇ ਆਉਣ ਖੂਹਾਂ ਦੇ ਵੱਲ। ਦੋਹੀਂ ਪਾਸੀਂ ਜੈਕਾਰੇ ਗੂੰਜਣ, ਦੋ ਪਾਸੀਂ ਭਗਵਾਨ ਦਾ ਜਾਪ। ਸਾਗਰ ਦੇ ਦੋ ਕੰਢੇ ਮਿਲ ਗਏ, ਸਤਿਗੁਰ ਜੀ ਦਾ ਇਹ ਪ੍ਰਤਾਪ। ਅਵਗਤ ਰੂਹਾਂ ਸਤਿਗੁਰ ਸਦਕਾ ਮੁਕਤ ਕੀਤੀਆਂ ਸਨ ਭਗਵਾਨ। ਉੱਥੇ ਥਾਂ ਤੇ ਜੱਗ ਕਰਨ ਦਾ ਰਲ ਕੇ ਸੰਗਤਾਂ ਚਾਵਾਂ ਨਾਲ। ਹਵਨ ਸਮੱਗਰੀ ਰਸਤਾ ਹਰ ਸ਼ੈ ਇਕੱਠੀ ਕੀਤੀ ਗਈ ਵਿਸ਼ਾਲ। ਸਤਿਗੁਰ ਜੀ ਦਾ ਉੱਥੇ ਥਾਂ ਤੇ ਰੱਖ ਲਿਆ ਰੱਖਿਆ ਗਿਆ ਸਿੰਘਾਸਣ। ਤਿਲਿਆ ਸਿਲਮ ਸਿਤਾਰਿਆਂ ਵਾਲੇ ਉੱਪਰ ਗਏ ਵਿਛਾਏ ਆਸਣ। ਸ਼ਰਧਾ ਦੇ ਸੰਗ ਉਸ ਆਸਣ ਤੇ ਸਤਿਗੁਰ ਜੀ ਨੂੰ ਗਿਆ ਬਿਠਾਇਆ। ਨਾਲ ਅਧਿਕਤ ਸਤਿਗੁਰ ਜੀ ਦੀ ਕਰਨ ਜਗਤ ਪਰਦਖਣਾ ਆਇਆ। ਇਸ ਹਜ਼ੂਰੀ ਸੇਵਕ ਤਾਈਂ ਸਤਿਗੁਰ ਜੀ ਨੂੰ ਸੱਦ ਆਪਣੇ ਕੋਲ। ਹੁਕਮ ਕੀਤਾ ਇੰਜ ਸਤਿਗੁਰ ਜੀ ਨੇ ਬੋਲ ਅਮਰਤੀ ਮਿੱਠੇ ਬੋਲ। ਸਤਿਗੁਰੂ ਕਹਿੰਦੇ, ਪੂਰਨ ਬੇਟਾ, ਤੂੰ ਹੁਣ ਰਲ ਕੇ ਸੰਗਤਾਂ ਨਾਲ ਪਹਿਲਾ ਰੱਖਣਾ ਪਾਠ ਰਮਾਇਣ ਦਾ, ਤੂੰ ਰੌਸ਼ਨ ਕਰਕੇ ਖਿਆਲ, ਧੂਪਾ ਜੋਤ ਦਾ ਅਗ ਆਰਤੀ ਕਰ ਆਦਿ ਪੁਰਖ ਦੇ ਚਰਨਾਂ ਵਿੱਚ। ਵਾਲਮੀਕ ਭਗਵਾਨ ਪ੍ਰਭੂ ਦੀ ਮੂਰਤ ਲੈਣੀ ਹਿਰਦੇ ਖਿੱਚ। ਹਰੀ ਨਾਥ ਪ੍ਰਭਾਤ ਨਾਥ ਨੂੰ ਤੂੰ ਕਹਿ ਕੇ ਨਾਲ ਪਿਆਰ ਸੁਨੇਹਾ ਦੇ ਕੇ ਸੱਦ ਲੈ ਉਹਨਾਂ ਨੂੰ ਤੂੰ ਵਿੱਚ ਦਰਬਾਰ। ਕੀਰਤਨ ਕਰਕੇ ਈਸ਼ਵਰੀ ਉਹ ਆਦਿ ਪੁਰਖ ਦੇ ਲਾਲ। ਸੰਗਤਾਂ ਦੇ ਦਿਲ ਆ ਕੇ ਜੋੜਨ ਆਦਿ ਪੁਰਖ ਦੇ ਨਾਲ। ਰਾਗੀ ਸਜ ਗਏ ਆਸਣ ਉੱਤੇ, ਸਤਿਗੁਰ ਜੀ ਨੂੰ ਕਰ ਪ੍ਰਣਾਮ। ਕੀਰਤਨ ਰਾਹੀ ਅੰਮ੍ਰਿਤ ਰੂਪੀ ਆਦਿ ਪੁਰਖ ਦੇ ਬਣਦੇ ਜਾਮ। ਇਸ ਇਤਿਹਾਸਕ ਜੱਗ ਦੇ ਪਿੰਡੀਂ ਸ਼ਹਿਰੀਂ ਵੱਜ ਗਏ ਢੋਲ। ਸੰਗਤਾਂ ਆਈਆਂ ਗੁਰਦਰਸ਼ਨ ਲਈ ਚੱਲ ਚੱਲ ਕੇ ਸਤਿਗੁਰ ਜੀ ਦੇ ਕੋਲ।
ਭੀਖ ਰਤਨ ਜੋ ਸਾਧੂ ਪਿਆਰੇ, ਸੁਣ ਸੁਣ ਕੇ ਉਹ ਜਗ ਦਾ ਨਾਮ, ਕਲਯੁਗ ਵਿੱਚ ਕਰਿਸ਼ਮਾ ਬਣ ਕੇ ਪਹੁੰਚ ਗਏ ਦਰਵੇਸ਼ ਤਮਾਮ। ਹਵਨ ਕਰਨ ਲਈ ਇੱਕ ਪਾਸੇ ਵੱਲ ਬਹਿ ਗਏ ਕੁਝ ਵਿਦਵਾਨ, ਹਵਨ ਸਮੱਗਰੀ ਹਾਜ਼ਰ ਹੋ ਗਈ, ਹਿਰਦੇ ਵਿੱਚ ਵਸ ਗਏ ਭਗਵਾਨ। ਮੰਤਰ ਪੜ੍ਹੇ ਜਾ ਆਲਮਾ ਵੇਦਾਂ ਵਿੱਚੋਂ ਖਾਸ ਵਿਸ਼ਾਲ, ਪ੍ਰਕਿਰਤੀ ਹੋ ਗਈ ਪਵਿੱਤਰ ਆਦਿ ਪੁਰਖ ਦੀ ਬਾਣੀ ਨਾਲ। ਸੇਵਾ ਨਾਥ ਤੇ ਦੇਵਾ ਨਾਥ ਦੇ ਹੁਕਮਾਂ ਦੇ ਸੇਵਕ ਪਾਬੰਦ, ਹਰ ਪਾਸੇ ਭੰਡਾਰਿਆਂ ਦਾ ਉਹ ਕਰਦੇ ਫਿਰਨ ਸੰਤ ਪ੍ਰਬੰਧ। ਦਾਨੀ ਗੁਰਮੁਖ ਪਿਆਰੇ ਸੇਵਕ ਜੋ ਸਤਿਗੁਰ ਦੇ ਸ਼ਰਧਾਵਾਨ, ਭਰ ਭਰ ਕੇ ਰਸਦਾਂ ਦੇ ਗੱਡੇ ਲਈ ਆਉਂਦੇ ਉਹ ਪੁਰਸ਼ ਮਹਾਨ। ਸਤਿਗੁਰ ਸਜੇ ਸਿੰਘਾਸਣ ਉੱਤੇ ਏਦਾਂ ਦੇ ਰਹੇ ਹੈ ਸਨ ਦਖ, ਦੇਵਪੁਰੀ ਵਿੱਚ ਸ਼ਿਵ ਸ਼ੰਕਰ ਜਿਉਂ ਦਿਸਣ ਇਉਂ ਸਤਿਗੁਰ ਪ੍ਰਤੱਖ। ਗਿਰਦ ਗੁਰਾਂ ਦੇ ਸੰਗਤਾਂ ਏਦਾਂ ਬੈਠੀਆਂ ਹੈ ਸਨ ਨਾਲ ਪਿਆਰ, ਚੰਦ ਦੁਆਲੇ ਅਰਸ਼ਾਂ ਉੱਤੇ ਜਿਉਂ ਧਰਤੀ ਤੋਂ ਦੇਣ ਦੀਦਾਰ। ਮਾਘੀ ਨਾਥ ਪਿਆਰ ਦਾ ਪੁਤਲਾ ਜੋ ਸਤਿਗੁਰ ਦਾ ਉਦਮੀ ਸ਼ਿਸ਼, ਉਹ ਸੰਗਤਾਂ ਦੇ ਕੁੱਲ ਨਜ਼ਰਾਨੇ ਪਾਉਂਦੇ ਜਾਏ ਖਜ਼ਾਨੇ ਵਿੱਚ। ਇਹ ਸਬਕ ਜਿਹਨੂੰ ਬਖਸ਼ੀ ਹੈ ਸੀ ਕਰਨ ਲਈ ਗੁਰ ਕੌਮੀ ਖੋਜ, ਸਤਿਗੁਰ ਜੀ ਦੀ ਬਖਸ਼ੀ ਸਦਕਾ ਲਿਖਦਾ ਰਿਹਾ ਬਿਨਾਗਾ ਰੋਜ਼। ਅੱਖੀਂ ਦੇਖੇ ਸਤਿਗੁਰ ਜੀ ਦੇ ਜੋ ਜਲਵੇ ਤੇ ਚਮਤਕਾਰ, ਕਾਗਜ਼ ਉੱਤੇ ਰਿਹਾ ਉਕਰਦਾ ਇਹ ਸਤਿਗੁਰ ਦਾ ਖਿਦਮਤਗਾਰ। ਚੌਰ ਕਰਦਿਆਂ ਸਤਿਗੁਰ ਜੀ ਨੂੰ ਹੋ ਗਿਆ ਜਿਹਾ ਇਕਾਗਰ ਚਿੱਤ, ਸਤਿਗੁਰ ਦੀ ਤਸਵੀਰ ਜੜੀ ਗਈ ਭਵਨ ਮੰਦਰ ਦੇ ਸ਼ੀਸ਼ੇ ਵਿੱਚ। ਖੁੱਲ੍ਹੀ ਅੱਖ ਤਾਂ ਨਜ਼ਰਾਨਾ ਸਾਵੇ ਗੁਰਚਰਨੀ ਦਿਸਿਆ ਦਰਵੇਸ਼, ਕੰਨਾਂ ਵਿੱਚ ਦਰਸ਼ਨੀ ਮੁੰਦਰਾ ਜੋਗੀਆਂ ਵਰਗਾ ਜਿਸ ਦਾ ਭੇਸ। ਸਤਿਗੁਰ ਬੋਲੇ, ਪੂਰਨ ਬੇਟਾ ਰੱਖ ਕੇ ਚੌਰ ਤੇ ਇੱਧਰ ਆ, ਇਸ ਜੋਗੀ ਦੇ ਚਰਨਾਂ ਉੱਤੇ ਆ ਕੇ ਬੇਟਾ ਸੀਸ ਨਿਵਾ। ਜੋਗੀਆਂ ਦੀ ਇਸ ਸੰਪਰਦਾ ਦਾ ਇਹ ਜੋਗੀ ਵਿਦਵਾਨ ਮਹਾਨ, ਜਗਨਨਾਥ ਹੈ ਨਾਮ ਇਸ ਦਾ। ਇਹ ਸਾਡਾ ਗੁਰ ਭਾਈ ਜਾਨ, ਜਗਤ ਗੁਰੂ ਗੁਰੂ ਗੋਰਖਨਾਥ ਜੀ। ਇਹਨਾਂ ਕੋਲ ਕੀਮਤੀ ਰਾਸ, ਕੰਨੀ ਚੀਰਾ ਚਾੜ੍ਹਨ ਵਾਲੀ ਕਰਦ ਇਹਨਾਂ ਉਹਨਾਂ ਨੂੰ ਜੀ ਇਹਨਾਂ ਪਾਸ। ਜੁਗਾਂ ਜੁਗਾਂ ਦੇ ਜੋਗੀ ਕੀਤੇ ਇਸ ਕਰਦ ਨੇ ਪੈਦਾ ਲੱਖ, ਜਗਤ ਭਲੇ ਲਈ ਭਗਤੀ ਕਰਕੇ ਲੱਜਿਆ ਲਈ ਦੁਨੀਆ ਦੀ ਤੱਖ। ਤਖਤਾਂ ਨੂੰ ਲੱਤ ਮਾਰ ਕੇ ਜਿਹੜੇ ਜੋਗੀ ਬਣ ਗਏ ਰਾਜ ਕੁਮਾਰ, ਜਗਤ ਜਲੰਦਾ ਠਾਰਨ ਲਈ ਜੋ ਭਖਦੇ ਰਹੇ ਨੇ ਖੁਦ ਅੰਗਿਆਰ। ਜੁਗਾਂ ਜੁਗਾਂ ਤੋਂ ਤੁਰਦੀ ਕਰਦ ਜੋ ਦੋ ਧਾਰੀ ਜੋ ਅਨਮੋਲ, ਜਗਤ ਗੁਰੂ ਬ੍ਰਹਮਚਾਰੀ ਈਸ਼ਵਰ ਜੋ ਗੁਰੂ ਗੋਰਖ ਦੀ ਆ ਗਈ ਹੈ ਉਹ ਇਹਨਾਂ ਕੋਲ। ਇਹ ਜੋਗੀ ਸ਼੍ਰੀ ਜਗਨਨਾਥ ਜੀ ਹੈ ਇਤਿਹਾਸਕ ਇਸ ਦੀ ਬਾਤ। ਸਤਿਗੁਰ ਮੁੰਸ਼ੀ ਨਾਥ ਨੇ ਬਖਸ਼ੀ ਇਸ ਜੋਗੀ ਨੂੰ ਉੱਤਮ ਦਾਤ। ਨੌਹਰ ਬਹਾਦਰ ਰਾਜਸਥਾਨ 'ਚ ਇਤਿਹਾਸਕ ਨਗਰ ਮਹਾਨ। ਜਗਤ ਗੁਰੂ ਗੁਰੂ ਗੋਰਖਨਾਥ ਨੇ ਉਸ ਨੂੰ ਬਖਸ਼ੇ ਲੱਖ ਵਰਦਾਨ। ਉਸ ਥਾਂ ਕਠਨ ਤਪੱਸਿਆ ਕਰਕੇ ਗੋਰਖਨਾਥ ਪ੍ਰਭੂ ਮਹਾਰਾਜ ਕਲਯੁਗ ਅੰਦਰ ਦੁਖੀਆ ਦੇ ਸਿਰ ਰੱਖਿਆ ਹੱਥ ਗਰੀਬ ਨਵਾਜ। ਉਸੇ ਸੰਪਰਦਾ ਦੀ ਗੱਦੀ ਪੂਰਨ ਬੇਟਾ ਆਪਣੇ ਪਾਸ। ਅਸਲੀ ਵਿਰਸਾ ਗੁਰੂ ਗੋਰਖਨਾਥ ਨੇ ਇਸ ਗੱਦੀ ਨੂੰ ਬਖਸ਼ਿਆ ਖਾਸ। ਗੁਰੂ ਗੋਰਖ ਨੇ ਹੀਰਾ ਨਾਥ ਨੂੰ ਜੋ ਬਖਸ਼ੀ ਸੀ ਕਰਦ ਅਮੋਲ। ਹੀਰਾ ਨਾਥ ਗੁਰੂ ਤੋਂ ਆ ਗਈ ਮਸਤ ਨਾਥ ਸਤਿਗੁਰ ਦੇ ਕੋਲ। ਮਸਤ ਨਾਥ ਪਰਮੇਸ਼ਵਰ ਵਰਗਿਆ ਭੋਲਾ ਨਾਥ ਨੂੰ ਬਖਸ਼ੀ ਆਪ। ਭੋਲਾ ਨਾਥ ਗੁਰਾਂ ਤੋਂ ਅੱਗੇ ਚਾਂਦੀ ਨਾਥ ਜੀ ਜਪ ਜਪ ਜਾਪ। ਭੋਲਾ ਨਾਥ ਗੁਰਾਂ ਦੀ ਸੇਵਾ ਕਰ ਕਰ ਚਾਂਦੀ ਨਾਥ ਵਿਸ਼ਾਲ ਕਰਾਮਾਤੀ ਇਹ ਕਰਦ ਕੀਮਤੀ ਹਾਸਲ ਕਰ ਲਈ ਭਗਤੀ ਨਾਲ। ਮੁੰਸ਼ੀ ਨਾਥ ਗੁਰਾਂ ਜਦ ਮੋਹ ਲੀਤਾ ਸੀ ਚਾਂਦੀ ਨਾਥ ਗੁਰਾਂ ਦਾ ਚਿੱਤ, ਕਰਾਮਾਤੀ ਇਹ ਕਰਦ ਆ ਗਈ ਮੁੰਸ਼ੀ ਨਾਥ ਦੀ ਝੋਲੀ ਵਿੱਚ। ਮੁੰਸ਼ੀ ਨਾਥ ਗੁਰਾਂ ਦੀ ਸੇਵਾ ਸਦਕਾ ਗਿਆਨਨਾਥ ਮਹਾਰਾਜ ਇਸ ਕਰਦ ਨੂੰ ਸਿਰ ਤੇ ਧਰ ਕੇ ਰਿਹਾ ਗੁਰੂ ਨੂੰ ਗੁਰੂ ਨਿਵਾਜ। ਮੁੰਸ਼ੀ ਨਾਥ ਸਤਿਗੁਰ ਪਿਆਰੇ ਜਗਤ ਜਲੰਦਾ ਠਾਰਨਹਾਰ, ਅਸੀਂ ਤਾਂ ਸਦਾ ਸਮਾਧੀਆਂ ਲਾਉਣੀਆਂ ਬਹਿ ਕੇ ਹੱਦ ਅੰਦਰ ਵਾਰ। ਜਗਨਨਾਥ ਗੁਰ ਭਾਈ ਮੇਰਾ ਚੱਕਰਵਰਤੀ ਜੋ ਵਿਦਵਾਨ, ਇਤਿਹਾਸਕ ਕਰਦ ਇਹਨਾਂ ਨੂੰ ਅਰਪਣ ਕਰ ਦਿਓ ਸ਼ਕਤੀਵਾਨ। ਇਸ ਕਰਦ ਸੰਗ ਇਸ ਗੱਦੀ ਦੇ ਬੱਧੇ ਹੋਏ ਨਿਯਮਾਨੁਸਾਰ ਜੋਗੀਆ ਕੰਨੀ ਚੀਰੇ ਦੇ ਕੇ ਬਖਸ਼ੂ ਜੋ ਕਰੂ ਉਪਕਾਰ। ਗਿਆਨਨਾਥ ਜੀ ਗੁਰ ਆਪਣੇ ਨੂੰ ਜੋ ਕਿਹਾ ਆਖਿਆ ਹੋ ਨਿਰਮਾਣ। ਮੁੰਸ਼ੀ ਨਾਥ ਗੁਰੂ ਜੀ ਤੋਂ ਜੀ ਕਰ ਲਿਆ। ਸਤਿਗੁਰ ਜੀ ਦਾ ਇਹ ਪ੍ਰਵਾਨ। ਉੱਪਰ ਲਿਖੀ ਕਰਦ ਦੀ ਸਾਖੀ ਦਾਸ ਨੂੰ ਦੱਸੀ ਸਤਿਗੁਰੂ ਆਪ, ਜਿਵੇਂ ਸੁਣਦਿਆਂ ਲਿਖ ਦਿੱਤਾ ਸਤਿਗੁਰ ਜੀ ਦਾ ਜਪਦਿਆਂ ਜਾਪ। ਚੌਰ ਕਰਦਿਆਂ ਚੌਰ ਰੱਖ ਕੇ ਸਤਿਗੁਰ ਜੀ ਦੇ ਹੁਕਮ ਅਨੁਸਾਰ ਜਗਨਨਾਥ ਜੋਗੀ ਦੇ ਚਰਨੀ ਸੀਸ ਨਿਵਾਇਆ ਖਿਦਮਤਗਾਰ। ਜਗਨਨਾਥ ਜੋਗੀ ਨੂੰ ਮਿਲ ਕੇ ਇਹ ਸੇਵਕ ਫਿਰ ਉਸੇ ਪਲ ਚੌਰ ਕਰਨ ਸਤਿਗੁਰ ਨੂੰ ਲੱਗ ਪਿਆ ਹਿਰਦਾ ਕਰਕੇ ਵੇਲਾ ਸੇਵਾ ਵੱਲ।
ਭੀਖ ਰਤੰਤੇ ਗ੍ਰਹਿਸਤੀ ਸੰਗਤਾ, ਸਤਿਗੁਰ ਜੀ ਵੱਲ ਤੁਰ ਪਏ ਸਭ। ਰੂਪ ਧਾਰ ਇਨਸਾਨ ਦਾ ਆ ਗਿਆ ਮਾਤ ਲੋਕ ਵਿੱਚ ਕਹਿੰਦੇ ਰੱਬ। ਸਤਿਗੁਰ ਜੀ ਦੀ ਸ਼ੋਭਾ ਸੁਣ ਕੇ ਚਮਤਕਾਰਾਂ ਨੂੰ ਕਰ ਪ੍ਰਤੱਖ। ਸ਼ਰਧਾ ਨਾਲ ਪ੍ਰੇਮੀ ਆਉਂਦੇ ਪੂਰਨ ਕੁੱਲ ਧਰਮਾਂ ਦੇ ਵੱਖੋ ਵੱਖ।